ਪ੍ਰਾਈਵੇਟ ਬੱਸ ਤੇ ਅਣਪਛਾਤੇ ਲੋਕਾਂ ਵੱਲੋਂ ਕੀਤਾ ਗਿਆ ਹਮਲਾ, ਬੱਸ ਚਾਲਕ, ਸਹਾਇਕ ਸਮੇਤ ਸਵਾਰੀਆਂ ਦੇ ਲੱਗੀਆਂ ਸੱਟਾਂ। ਜਾਣਕਾਰੀ ਦਿੰਦੇ ਹੋਏ ਪਿੰਡ ਢਿੱਪਾਂਵਾਲੀ ਦੇ ਸੰਤਾ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦਾ ਮਿੰਨੀ ਬੱਸ ਚਾਲਕਾਂ ਦੇ ਨਾਲ ਟਾਈਮ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ, ਜੋ ਉਹਨਾਂ ਦੇ ਵੱਲੋਂ ਬੀਤੇ ਦਿਨੀ ਸੁਲਝਾ ਵੀ ਲਿਆ ਸੀ ਅਤੇ ਅੱਜ ਜਦ ਉਹ ਬੱਸ ਰੂਟ ਤੇ ਲੈ ਕੇ ਜਾ ਰਹੇ ਸਨ ਤਾਂ ਮਾਹੂਆਣਾ ਅੱਡਾ ਤੇ ਜਿਉਂ ਹੀ ਉਹਨਾਂ ਨੇ ਸਵਾਰੀਆਂ ਬੱਸ 'ਚ ਬਿਠਾ ਕੇ ਬੱਸ ਤੋਰੀ ਤਾਂ ਚਾਰ ਲੋਕ ਉੱਥੇ ਪਹੁੰਚੇ, ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸਨ ਅਤੇ ਉਹਨਾਂ ਦੇ ਵੱਲੋਂ ਬੱਸ ਤੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕਰ ਦਿੱਤਾ ਗਿਆ। ਇਸ ਦੌਰਾਨ ਬੱਸ ਡਰਾਈਵਰ, ਚਾਲਕ, ਬੱਸ ਦਾ ਸਹਾਇਕ ਅਤੇ 5 ਤੋਂ 6 ਸਵਾਰੀਆਂ ਦੇ ਵੀ ਸੱਟਾਂ ਲੱਗੀਆਂ ਨੇ। ਦੱਸ ਦਈਏ ਕਿ ਸੰਤਾ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਬੱਸ ਅਰਨੀਵਾਲਾ ਥਾਣਾ ਵਿਖੇ ਲਿਆ ਕੇ ਖੜੀ ਕਰ ਦਿੱਤੀ ਗਈ ਹੈ। ਇਸ ਮੌਕੇ ਸੰਤਾ ਸਿੰਘ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਉਹਨਾਂ ਦਾ ਮਿੰਨੀ ਬੱਸ ਆਪਰੇਟਰਾਂ ਦੇ ਨਾਲ ਵਿਵਾਦ ਹੋ ਚੁੱਕਿਆ ਹੈ। ਉਧਰ ਦੂਜੇ ਪਾਸੇ ਅਰਨੀਵਾਲਾ ਦੇ ਥਾਣਾ ਪ੍ਰਭਾਰੀ ਨਾਲ ਜਦ ਇਸ ਸਬੰਧ ਵਿੱਚ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਦੂਜੀ ਧਿਰ ਨੂੰ ਵੀ ਬੁਲਾਇਆ ਗਿਆ ਹੈ ਅਤੇ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਏਗੀ। ਦੱਸ ਦਈਏ ਕਿ ਬੱਸ ਆਪਰੇਟਰਾਂ ਦੇ ਟਾਈਮ ਨੂੰ ਲੈ ਕੇ ਆਪਣੇ ਨਿੱਜੀ ਮਾਮਲਾਤ ਦੇ ਵਿੱਚ ਸਵਾਰੀਆਂ ਦਾ ਨੁਕਸਾਨ ਹੋਇਆ ਹੈ। ਇਹ ਘਟਨਾ ਫਾਜ਼ਿਲਕਾ ਤੋਂ ਮਲੋਟ ਜਾਂਦੀ ਨੈਸ਼ਨਲ ਹਾਈਵੇ ਤੇ ਵਾਪਰੀ ਹੈ।
ਕੀ ਨਾਂ ਜੀ ਤੁਹਾਡਾ?
ਸੱਤਾ ਸਿੰਘ ਜੀ, ਢਿੱਪਾਂ ਪਿੰਡ ਜੀ ਮੇਰਾ।
ਤੇ ਕੀ ਮਸਲਾ ਕੀ ਹੋਇਆ ਜੀ?
ਮਸਲਾ ਟਾਈਮ ਦਾ ਰੌਲਾ ਸੀ ਤੇ ਟਾਈਮ ਹੋ ਗਿਆ ਸੀਗਾ, ਸੈੱਟ ਹੋ ਗਿਆ ਤੇ ਉਹ ਮਿੰਨੀ ਵਾਲੇ ਮੁੜ ਕੇ ਸਾਡੇ ਅੱਗੇ ਬਾਈ ਦੇ ਲੱਗਦੀ ਅੱਗੇ ਜੀ ਗੱਡੀ ਲਾਤੀ ਤੇ ਉਹ ਗਲ ਹੀ ਪੈ ਗਏ ਸਾਡੇ।
ਬੱਸਾਂ ਵਾਲੇ ਗੱਲ ਪਏ?
ਬੱਸ, ਹਾਂਜੀ, ਬੱਸਾਂ ਵਾਲੇ ਮਾਲਕ ਆ।
ਟਾਈਮ ਦਾ ਰੌਲਾ ਸੀਗਾ?
ਹਾਂਜੀ, ਟਾਈਮ ਦਾ ਰੌਲਾ ਸੀ।
ਅੱਛਾ, ਤੇ ਮੰਨ ਲਓ ਕਿਵੇਂ ਦੂਜਾ ਕੀ ਕੁਝ ਤੁਹਾਡੇ ਤੇ ਕੀਤਾ ਹਮਲਾ?
ਹਮਲਾ ਜੀ ਉਹ ਸਾਡੇ ਗਲ ਗੋਲ ਪੈ ਗਏ, ਸਾਡੇ ਕੱਪੜੇ ਕੁਪੜੇ ਪਾੜਦੇ, ਮੇਰੇ ਵੀ ਸਾਰੇ ਪਾੜਤੇ ਸਾਰੇ। ਹਾਂਜੀ, ਆ ਧੌਣ ਜੀ ਤੇ ਪੀੜ ਹੋਈ ਜਾਂਦੀ ਮੇਰੇ, ਠੁੱਕਾ ਜੀ ਪਤਾ ਨਹੀਂ ਕੀ ਕੀ ਵੱਜਾ ਪਿੱਛੋਂ।
ਠੀਕ ਹੈ।
ਤੇ ਇੱਥੇ ਆ ਕੇ ਮੌਣ ਆ ਕੇ ਉਹਨਾਂ ਸਾਡਾ ਮਗਰ ਆਏ, ਪਿੱਛੇ ਅਸੀਂ ਗੱਡੀ ਲੈਣ ਦੀ ਤੇਜ਼ ਕਰਕੇ ਮੌਣ ਆ ਕੇ ਮੁੰਡੇ ਚਾਰ ਆਏ ਪੰਜ, ਮੂੰਹ ਸਿਰ ਬਦੇ ਉਹਨਾਂ ਡਲੇ ਡਲੇ ਮਾਰੇ ਸੀ।
ਕਾਹਦੇ ਤੇ ਸੀਗੇ?
ਉਹ ਮੋਟਰਸਾਈਕਲ ਤੇ ਸੀ ਸਾਰੇ, ਉਹਨਾਂ ਨੇ ਖੜੇ ਸੀ ਪਹਿਲਾਂ ਹੀ ਉੱਥੇ ਮੌਜੂਦ ਹੀ।
ਅੱਛਾ।
ਹਾਂਜੀ, ਅੱਡੇ ਦੇ ਵਿੱਚ ਖੜੇ ਸੀ ਤੇ ਉਹਨਾਂ ਸਵਾਰੀ ਲੱਗੇ ਚੜਾਉਣ ਲੱਗੇ, ਤੋਰ ਲੱਗੇ, ਉਹ ਡਲੇ ਡੁਲੇ ਲੱਗ ਪਏ ਮਾਰਨ ਜੀ ਤੇ ਉਹ ਸਵਾਰੀਆਂ ਸੱਟਾਂ ਸੁੱਟਾਂ ਵੱਜੀਆਂ ਬਹੁਤ।
ਠੀਕ ਹੈ, ਕਿੰਨੀਆਂ ਸਵਾਰੀਆਂ ਦੇ ਸੱਟਾਂ?
ਸਵਾਰੀਆਂ ਆਈਆਂ ਸੀ ਛੇ ਉਹਦੇ ਲੱਗੀਆਂ ਸੱਟਾਂ।
ਠੀਕ ਹੈ, ਉਹ ਇੱਥੋਂ ਕਿਸੇ ਹਸਪੀਟਲ ਵੀ ਗਈਆਂ ਜਾਂ ਮੰਨ ਲਓ?
ਨਹੀਂ, ਉਹ ਜੀ ਬੱਸ ਤੇ ਜਾ ਕੇ ਜਾ ਵੜੀਆਂ, ਇੱਕ ਹੀ ਆ ਖੜਾ ਮੁੰਡਾ ਸਾਡੇ ਕੋਲ।
ਠੀਕ ਹੈ ਜੀ।
ਹਾਂਜੀ, ਦੂਰ ਦੂਰ ਜਾਣਾ ਸੀ ਉਹਨਾਂ ਜੀ।
ਠੀਕ ਹੈ।
ਹਾਂਜੀ, ਸਵਾਰੀਆਂ ਸਹਿਮ ਗਈਆਂ ਬਹੁਤ ਜ਼ਿਆਦਾ।
ਇਹ ਰੌਲਾ ਤੁਹਾਡਾ ਪਹਿਲਾਂ ਤੋਂ ਵੀ ਸੀ?
ਨਹੀਂ ਨਹੀਂ ਜੀ, ਅੱਜ ਹੀ ਪਿਆ ਜੀ, ਟਾਈਮ ਦਾ ਰੌਲਾ ਸੀਗਾ ਕੱਲਾ, ਤੇ ਟਾਈਮ ਟੂਮ ਸੈੱਟ ਹੋ ਗਿਆ ਸੀ, ਵਧੀਆ ਸੈੱਟ ਹੋ ਗਿਆ ਸੀ ਤੇ ਉਹਨਾਂ ਨੇ ਬਾਅਦ ਚ ਸਾਡੇ ਨਾਲ ਉੱਠ ਕੇ ਜੀ ਪੈ ਗਏ।
ਹੁਣ ਤੁਸੀਂ ਥਾਣੇ ਦਰਖਾਸਤ ਦਿੱਤੀ?
ਹਾਂਜੀ, ਥਾਣੇ, ਹਾਂਜੀ, ਦੇ ਦਿੱਤੀ ਦਰਖਾਸਤ ਦੇ ਦਿੱਤੀ।
ਠੀਕ ਹੈ।
ਕੈਸ਼ ਕੁਸ਼ ਵੀ ਲੁੱਟ ਲਿਆ ਸਾਡਾ ਜੀ।
ਕਿੰਨਾ ਕੈਸ਼ ਸੀਗਾ ਜੀ?
ਕੈਸ਼ ਹੋਣਾ ਜੀ 12,000 ਰੁਪਏ ਤੇਰਾ ਹੋਣਾ ਚਾਹੀਦਾ, ਜ਼ਿਆਦਾ ਵੀ ਹੋ ਸਕਦਾ, ਕਿਉਂਕਿ ਕੈਸ਼ ਗਿਣਤੀ ਤਾਂ ਹੋਈ ਨਹੀਂ ਸੀਗੀ, ਗੇੜੇ ਲੱਗੇ ਸਾਡੇ ਤਿੰਨ।
ਤੁਸੀਂ ਇਹ ਬੱਸ ਦੇ ਨਾਲ ਸਹਾਇਕ ਹੋ ਕੋਈ?
ਹਾਂਜੀ, ਸਹਾਇਕ ਨਾਲ ਜੀ ਬੱਸ। ਹਾਂਜੀ।